ਪੱਛਮੀ ਬੰਗਾਲ ਦੇ ਵਿੱਚ ਇੱਕ ਇਹੋ ਜਿਹੀ ਜੇਲ੍ਹ ਹੈ ਜਿੱਥੇ ਇੱਕ ਸੌ ਛਿਆਨਵੇਂ ਬੱਚਿਆਂ ਨੇ ਜਨਮ ਲਿਆ। ਇਹ ਬਹੁਤ ਵੱਡੀ ਗੱਲ ਹੈ ਵੀ ਇੱਕ ਸੌ ਛਿਆਨਵੇਂ ਬੱਚਿਆਂ ਨੇ ਜਨਮ ਕਿਵੇਂ ਲਿਆ, ਕਿਉਂਕਿ ਜੇਲ੍ਹ ਦੇ ਵਿੱਚ ਜਿਹੜੇ ਵਾਰਡ ਹੁੰਦੇ ਆ, ਜਨਾਨਾ ਵਾਰਡ ਅੱਡ ਹੁੰਦੇ ਆ, ਜੈਂਟਸ ਵਾਰਡ ਅੱਡ ਹੁੰਦੇ ਆ, ਵੀ ਬਿਨਾਂ ਪਤੀਆਂ ਤੋਂ ਇੱਕ ਸੌ ਛਿਆਨਵੇਂ ਬੱਚਿਆਂ ਨੇ ਕਿਵੇਂ ਜਨਮ ਲਿਆ? ਇਹ ਬਹੁਤ ਵੱਡੀ ਨਿਊਜ਼ ਹੈ, ਇੱਕ ਵੱਡਾ ਸਿਸਟਮ ਹੈ ਵੀ ਇਹ ਕਿੱਦਾਂ ਦਾ ਬੱਚਿਆਂ ਨੇ ਜਨਮ ਲਿਆ।
ਹਾਂਜੀ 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 ਇਹ ਗੱਲ ਇਹ ਹੈ ਵੀ ਉੱਥੇ ਜੇਲ੍ਹ ਵਾਰਡਨ ਹੈ, ਮਰਦਾਨਾ ਅਤੇ ਜਨਾਨਾ ਅੱਡੋ ਅੱਡ ਬਣੇ ਵੇ ਹੈ। ਅਤੇ ਉਹਦੇ ਵਿੱਚ ਕੀ ਹੈ ਵੀ ਲੇਡੀਜ਼ ਨੂੰ ਸ਼ਾਮ ਨੂੰ ਛੇ ਵਜੇ ਉੱਧਰ ਆਪਦੇ ਕਮਰਿਆਂ 'ਚ ਬੰਦ ਕੀਤਾ ਜਾਂਦਾ ਅਤੇ ਉਹਨਾਂ ਨੂੰ ਮਰਦਾਨਾ ਨੂੰ ਆਪਦੇ 'ਚ ਬੰਦ ਕੀਤਾ ਜਾਂਦਾ। ਅਤੇ ਇਹਦੇ ਵਿੱਚ ਕੀ ਹੈ ਵੀ ਉੱਥੇ ਸਿਕਿਉਰਿਟੀ ਹੁੰਦੀ ਹੈ ਅਤੇ ਉਹਨਾਂ ਦੇ ਵਿਚਾਲੇ ਪਾਰਕ ਹੁੰਦਾ ਜਾਂ ਕੋਈ ਮੰਦਰ ਹੁੰਦਾ, ਜਿਹੜੀ ਲੇਡੀਜ਼ ਹੈਗੀ ਉਹਦਾ ਵਾਰਡਨ ਹੈ ਉਹਦੇ ਨਾਲ, ਅਤੇ ਫਿਰ ਗੈਪ ਪਾ ਕੇ ਜੀ ਗਾਹਾਂ ਹੁੰਦਾ, ਮਤਲਬ ਮਰਦਾਨਾ ਜਿਹੜੇ ਬੰਦਿਆਂ ਵਾਸਤੇ ਬਣਿਆ ਹੁੰਦਾ।
ਜੀ ਜੀ ਜੀ।
ਅਤੇ ਇਹਦੇ ਵਿੱਚ ਕੀ ਹੈ ਵੀ ਇਹ ਪੂਰੇ ਦੇਸ਼ ਵਿੱਚ ਤਹਿਲਕਾ ਮੱਚਿਆ ਹੋਇਆ ਵੀ ਬਿਨਾਂ ਉਹਨਾਂ ਦੇ ਪਤੀਆਂ ਤੋਂ ਅਤੇ ਬਿਨਾਂ ਉਸ ਤੋਂ ਇੰਨੇ ਟਾਈਮ ਦੇ ਵਿੱਚ ਕਿੰਨਾ ਸੈਕਸ ਸਕੈਂਡਲ ਹੀ ਚੱਲੀ ਜਾਂਦਾ, ਅਤੇ ਉਹਦਾ ਕੋਈ ਜ਼ਿੰਮੇਵਾਰ ਕੌਣ ਹੈ ਬੰਦਾ?
ਜਿਵੇਂ ਆਪਾਂ ਪੰਜਾਬ ਦੀਆਂ ਜੇਲ੍ਹਾਂ ਦੀਆਂ ਗੱਲ ਕਰ ਲਈਏ, ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਤਾਂ ਬਹੁਤ ਸਖਤ, ਮਤਲਬ ਕਿ ਸਖਤੀ ਹੈ, ਕੋਈ ਚੀਜ਼ ਨਹੀਂ ਜਾਣ ਦਿੰਦੇ, ਆਇਡੈਂਟੀ ਕਾਰਡ ਦੇਖਦੇ ਆ, I card ਦੇਖਦੇ ਆ, ਬੜੇ ਪਰੇਸ਼ਾਨ ਹੁੰਦੇ ਆ ਜਿਹੜੇ ਮੁਲਾਕਾਤ ਕਰਨ ਜਾਂਦੇ। ਐਡਾ ਵੱਡਾ ਇੱਕ ਐਪੀਸੋਡ ਹੋ ਗਿਆ ਉੱਥੇ ਇੱਕ ਸੌ ਛਿਆਨਵੇਂ ਬੱਚਿਆਂ ਨੇ ਜਨਮ ਲੈ ਲਿਆ, ਕਮਾਲ ਦੀ ਗੱਲ ਹੈ। ਉੱਥੇ ਮਤਲਬ ਕਿ ਇੰਨੀ ਖੁੱਲ੍ਹ ਹੈਗੀ ਹੈ ਜੇਲ੍ਹ ਸੁਪਰਡੈਂਟ ਜਾਂ ਜੇਲ੍ਹ ਦੇ ਵਿੱਚ ਕਰਮਚਾਰੀ ਨੇ ਜਿਹੜੇ ਉੱਥੇ, ਉਹ ਫਿਰ ਉਹਦਾ ਮਾਲਕ ਕੌਣ ਹੈ ਅਸਲੀ, ਕੀ ਹੈ ਵੀ ਇੱਕ ਸੌ ਛਿਆਨਵੇਂ ਬੱਚਿਆਂ ਦਾ ਜਨਮ ਕਿਵੇਂ ਲਿਆ? ਇਹਦਾ ਮਤਲਬ ਵੀ ਉਹ ਜਿਹੜੇ ਬੰਦੇ ਸੀ ਉਹ ਉੱਧਰ ਜਾਂਦੇ ਸੀ ਲੇਡੀਜ਼ ਵਾਲੇ ਪਾਸੇ, ਜਾਂ ਇਹ ਹੋ ਸਕਦਾ।
ਨਹੀਂ ਹੋ ਸਕਦਾ ਜੀ ਮੁਲਾਜ਼ਮ ਹੋਣ ਉਹਦੇ ਵਿੱਚ, ਜਿਹੜੇ ਬੰਦੇ ਆ ਉਹ ਤਾਂ ਛੇ ਵਜੇ ਬੰਦ ਕਰ ਦਿੰਦੇ ਆ।
ਹਾਂ,
ਹੋ ਸਕਦਾ ਮੁਲਾਜ਼ਮ ਹੈ, ਮੁਲਾਜ਼ਮ ਨੇ ਪੰਜ ਮੁਲਾਜ਼ਮਾਂ ਦੀ ਡਿਊਟੀ ਲੱਗੀ ਆ, ਉਹਨਾਂ ਨੇ ਸਰੀਰਕ ਸੰਬੰਧ ਬਣਾ ਲਏ ਔਰਤਾਂ ਨਾਲ ਅਤੇ ਉਹ ਪ੍ਰੈਗਨੈਂਟ ਹੋ ਗਈਆਂ ਅਤੇ ਉਹ ਦੂਜੀ ਫਿਰ ਦੂਜਾ ਦੂਜੇ ਨੂੰ ਕਹੀ ਜਾਂਦਾ। ਇਹਦੇ ਵਿੱਚ ਛਿਆਨਵੇਂ ਆ ਜਿਹੜੀਆਂ ਉਹ ਪ੍ਰੈਗਨੈਂਸੀ ਹੋ ਗਈਆਂ ਔਰਤਾਂ, ਬੱਚੇ ਆ ਜਿਹੜੇ ਪੈਦਾ ਹੋ ਗਏ। ਅਤੇ ਹੁਣ ਜਿਹੜਾ ਆਧਾਰ ਕਾਰਡ ਆ ਉਹਨਾਂ ਦੇ ਜਾਂ ਜਨਮ ਸਰਟੀਫਿਕੇਟ ਹੈ, ਮੇਰੇ ਮੁਤਾਬਕ ਤਾਂ ਇਹ ਹੈ ਵੀ ਜੇਲ੍ਹ ਸੁਪਰਡੈਂਟ ਦੇ ਨਾਂ 'ਤੇ ਬਣਨੇ ਚਾਹੀਦੇ ਹੈ। ਅਤੇ ਜਦੋਂ ਜੇਲ੍ਹ ਸੁਪਰਡੈਂਟ ਰਿਟਾਇਰਮੈਂਟ ਹੋਊਗਾ, ਜਿੰਨਾ ਉਹਦਾ ਸਾਰਾ ਖਰਚਾ ਹੈ, ਹਾਈ ਕੋਰਟ ਉੱਥੋਂ ਦੀ ਅਦਾਲਤ ਹੈ, ਸਾਡਾ ਰਾਸ਼ਟਰਪਤੀ ਹੈ, ਸਾਡਾ ਸੰਵਿਧਾਨ ਹੈ, ਸਾਡਾ ਪੀ ਐਮ ਆ, ਵੀ ਉਹ ਸਾਰਾ ਪੈਸਾ ਉਹ ਇੱਕ ਸੌ ਛਿਆਨਵੇਂ ਦੇ ਛਿਆਨਵੇਂ ਬੱਚਿਆਂ ਨੂੰ ਦਿੱਤਾ ਜਾਵੇ।
ਜੇ ਪੰਜਾਬ ਦੀਆਂ ਜੇਲ੍ਹਾਂ ਦੀ ਗੱਲ ਕਰ ਲਈਏ, ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਇਸ ਤਰ੍ਹਾਂ ਦਾ ਹੁੰਦਾ ਵੀ ਨਸ਼ਾ ਫੜਿਆ ਗਿਆ ਜਾਂ ਮੋਬਾਈਲ ਫੜੇ ਗਿਆ ਜਾਂ ਕੋਈ ਗੈਂਗਸਟਰ ਵੱਲੋਂ ਬਾਹਰ ਫੋਨ ਕਰ ਦਿੱਤਾ ਗਿਆ, ਪਰ ਇੱਦਾਂ ਦਾ ਐਪੀਸੋਡ ਮਤਲਬ ਕਿ ਪਹਿਲੀ ਵਾਰ ਹੋਇਆ ਵੀ ਇੱਕ ਜੇਲ੍ਹ ਦੇ ਵਿੱਚ ਇਸ ਤਰ੍ਹਾਂ ਦਾ ਸੈਕਸ ਸਕੈਂਡਲ ਹੋਇਆ ਵੀ ਜੋ ਬੱਚਿਆਂ ਨੇ ਜਨਮ ਲੈ ਲਿਆ।
ਇਹ ਤਾਂ ਕੋਈ ਵੱਡੀ ਗੱਲ ਨਹੀਂ ਜੀ ਵੀ ਬੱਚਿਆਂ ਨੇ ਜਨਮ ਲੈ ਲਿਆ। ਹੁਣ ਆਪਣੇ ਜਿਹੜਾ ਹੈਗਾ ਫੋਨ ਮੋਬਾਇਲ ਹੈ ਜਿਹੜੇ, ਇਹ ਅੰਦਰ ਜਾਣ ਨਹੀਂ ਦਿੰਦੇ ਵੀ ਉੱਥੇ ਜੀ ਸਿਸਟਮ ਲੱਗਿਆ ਹੋਇਆ ਅਤੇ ਫੋਨ ਅੰਦਰ ਜਾਂਦੇ ਨੇਗੇ, ਨਸ਼ਾ ਜਾਂਦਾ ਅਤੇ ਪੁਲਿਸ ਕੋਲੇ ਜਿਹੜੀ ਬਾਹਰ ਗੱਲ ਮਗਰੋਂ ਆਉਂਦੀ ਹੈ ਅਦਾਲਤ ਦੇ ਵਿੱਚ, ਉਹਨਾਂ ਦੇ ਨੈਟਵਰਕ ਇੰਨਾ ਫੈਲਿਆ ਹੋਇਆ ਹੈ ਕਿ ਪਹਿਲਾਂ ਆ ਜਾਂਦੀ ਹੈ। ਹੁਣ ਉੱਥੇ ਤਾਂ ਜੀ ਇੱਕ ਸੌ ਛਿਆਨਵੇਂ ਬੱਚੇ ਪੈਦਾ ਹੋਏ ਹੈ, ਇੱਥੇ ਛਿਆਨਵੇਂ ਸੌ ਦੇ ਲਗਭਗ ਮਾਰਤੇ। ਜੇ ਪੱਛਮੀ ਬੰਗਾਲ ਦੇ ਵਿੱਚ ਸੈਕਸ ਸਕੈਂਡਲ ਚੱਲ ਰਿਹਾ ਜੇਲ੍ਹਾਂ ਦੇ ਵਿੱਚ, ਅਤੇ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਤਸਕਰੀ ਦਾ ਚੱਲ ਰਿਹਾ ਰੁਝਾਨ, ਗੈਂਗਸਟਰਵਾਦ ਚੱਲ ਰਿਹਾ ਅਤੇ ਜਿਹੜੇ ਹੈਗਾ ਅੰਦਰ ਕਿਵੇਂ ਜਰਦਾ ਬੀੜੀਆਂ ਕਿੰਨਾ ਕੌਸਟਲੀ ਜਾ ਰਿਹਾ, ਅਤੇ ਪਰ ਜੇਲ੍ਹ ਦੇ ਵਿੱਚ ਜਿਹੜੀ ਆਪਾਂ ਜੋ ਮੁਲਾਕਾਤ ਕਰਨ ਜਾਂਦੇ ਨਾ, ਸਲਾਈ ਵੀ ਨਹੀਂ ਲੰਘ ਸਕਦੀ ਬਿੱਲੂ ਜੀ।
ਹੁਣ ਸਵਾਲ ਇੱਥੇ ਪੈਦਾ ਹੁੰਦਾ ਹੈ ਵੀ ਇੱਕ ਸੌ ਛਿਆਨਵੇਂ ਬੱਚੇ ਨੇ ਜਨਮ ਤਾਂ ਲੈ ਲਿਆ, ਚਲੋ ਜੇਲ੍ਹ ਸੁਪਰਡੈਂਟ ਦੀ ਜ਼ਿੰਮੇਵਾਰੀ ਲਾ ਲਓ ਜਾਂ ਕੋਈ ਜੇਲ੍ਹ ਦੇ ਵਿੱਚ ਜਿਹੜੇ ਕਰਮਚਾਰੀ ਨੇ ਉਹਨਾਂ ਨੇ ਇਹ ਗਲਤ ਕੰਮ ਕਰਤਾ, ਪਰ ਜਿਹੜੇ ਬੱਚਿਆਂ ਨੇ ਜਨਮ ਲਿਆ ਯਾਰ ਉਹਨਾਂ ਦਾ ਤਾਂ ਕਸੂਰ ਨਹੀਂ ਨਾ ਕੋਈ। ਉਹਦੇ ਮਾਂ-ਬਾਪ ਕੌਣ ਹੋਣਗੇ, ਜਨਮ ਸਰਟੀਫਿਕੇਟ ਕਿੱਥੋਂ ਬਣੂਗਾ, ਕੌਣ ਪੜ੍ਹਾਊਗਾ, ਕੀ ਉਹਨਾਂ ਦੀ ਇੱਕ ਸੌ ਛਿਆਨਵੇਂ ਬੱਚੇ ਦੀ ਮਤਲਬ ਲਵਾਰਸ ਛੱਡਣ ਵਾਲਾ ਹੀ ਕੰਮ ਹੋ ਗਿਆ।
ਬਿੱਲੂ ਜੀ ਗੱਲ ਇਹ ਹੈ ਨਾ ਵੀ ਮਤਲਬ ਇਹੀ ਤਾਂ ਚਿੰਤਾ ਦਾ ਵਿਸ਼ਾ ਹੈ ਵੀ ਉਹਨੂੰ ਪੜ੍ਹਨਗੇ, ਜਨਮ ਸਰਟੀਫਿਕੇਟ ਚਾਹੀਦਾ, ਡੇਟ ਆਫ ਬਰਥ ਚਾਹੀਦਾ, ਅਤੇ ਫਿਰ ਉਹ ਕੱਲ੍ਹ ਨੂੰ ਸ਼ਾਦੀ ਕਰਨੀ ਉਹਨਾਂ ਦੀ, ਅਤੇ ਵੀ ਕਿ ਕਿਹਦੇ ਨਾਲ ਵਿਆਹ ਹੋਣਗੇ, ਕਿਹੜੀ ਕਾਸਟ ਲਿਖੀ ਜਾਊਗੀ ਉਹਨਾਂ ਦੇ ਵਿੱਚ ਇੰਦਰਾਜ ਦੇ ਵਿੱਚ। ਅਤੇ ਇਸ ਤਰ੍ਹਾਂ ਜਿਹੜਾ ਹੈਗਾ ਇਹ ਪਹਿਲੀ ਵਾਰੀ ਬਿੱਲੂ ਜੀ ਹੋਇਆ ਇਹ ਪੂਰੇ ਇੰਡੀਆ ਦੇ ਵਿੱਚ ਵੀ ਇੱਕ ਸੌ ਛਿਆਨਵੇਂ ਬੱਚਿਆਂ ਨੇ ਜਿਹੜਾ ਉੱਥੇ ਜਨਮ ਲਿਆ ਜੇਲ੍ਹ ਦੇ ਵਿੱਚ, ਅਤੇ ਇਹ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ।
ਚਿੰਤਾ ਦਾ ਵਿਸ਼ਾ ਤਾਂ ਹੈ। ਉੱਥੇ ਜੇ ਆਪਾਂ ਗੱਲ ਕਰ ਲਈਏ, ਹੌਲੀ ਆਰਾਮ ਨਾਲ ਆਰਾਮ। ਇੱਥੇ ਇੱਕ ਚਿੰਤਾ ਦਾ ਵਿਸ਼ਾ ਇਹ ਖੜਾ ਹੁੰਦਾ ਹੈ, ਇੱਕ ਸੌ ਛਿਆਨਵੇਂ ਬੱਚਿਆਂ ਦਾ ਜਨਮ ਤਾਂ ਲੈ ਲਿਆ, ਪਰ ਜਿਹੜੀ ਹੈਗੀ ਆ ਉਹ ਕਸੂਰਵਾਰ ਕੌਣ ਹੈ, ਕੌਣ ਜਦੋਂ ਉਹ ਬਾਹਰ ਆਉਣਗੇ ਬੱਚੇ ਕੀ ਕਰਨਗੇ, ਉਹ ਕੀ ਆਪਦੇ ਮਾਂ-ਬਾਪ ਦਾ ਨਾਂ ਦੱਸਣਗੇ, ਜਿਹੜੀਆਂ ਔਰਤਾਂ ਵੀ ਜਦੋਂ ਬਰੀ ਹੋ ਕੇ ਬਾਹਰ ਆਉਣਗੇ ਕੀ ਉਹਨਾਂ ਦੇ ਪਤੀ ਉਹਨਾਂ ਨੂੰ ਐਕਸੈਪਟ ਕਰਨਗੇ? ਇਹ ਇੱਕ ਵੀ ਬਹੁਤ ਵੱਡਾ ਗੱਲ ਹੈ, ਕਿਉਂਕਿ ਜਦੋਂ ਉਹਦੇ ਕਰੈਕਟਰ ਲੈਸ ਦਾ ਇੱਕ ਸਰਟੀਫਿਕੇਟ ਲੱਗ ਜੂ ਉਹਦੇ ਹੱਥ ਵੀ ਕੋਈ ਬੱਚਾ ਜੰਮਿਆ, ਤਾਂ ਉਹ ਉੱਧਰੋਂ ਵੀ ਜਾਊਗਾ, ਬੱਚੇ ਵੀ ਮਤਲਬ ਬੱਚਿਆਂ ਦਾ ਫਿਊਚਰ ਵੀ ਭਵਿੱਖ 'ਚ ਪਾਤਾ ਅਤੇ ਜਨਾਨੀਆਂ ਦਾ ਭਵਿੱਖ ਵੀ ਫਿਊਚਰ ਉਹ 'ਚ ਪਾਤਾ। ਵੀ ਇਹ ਗ- ਗੱਲ ਕੀ ਬਣੀ ਹੈ? ਇਹ ਅਸਾਮ 'ਚ ਹੀ ਹੁੰਦਾ, ਅਸਾਮ ਦੀਆਂ ਪਹਿਲਾਂ ਜਨਾਨੀਆਂ ਲੋਕ ਮੁੱਲ ਲਿਆ ਕੇ ਪੰਜ ਹਜ਼ਾਰ ਸੱਤ ਹਜ਼ਾਰ, ਹੁਣ ਵੀ ਬਹੁਤ ਨੈਟਵਰਕ ਚੱਲਦਾ ਇੱਥੋਂ ਦੇ ਜਿਹੜੇ ਧੰਦਾ ਕਰਦੇ ਆ ਲੋਕ, ਉੱਥੇ ਅਸਾਮ 'ਚ ਜਾਂਦੇ ਆ, ਉੱਥੇ ਪੰਦਰਾਂ ਵੀਹ ਤੋਂ ਪੰਜਾਹ ਹਜ਼ਾਰ ਦੀ ਜਨਾਨੀ ਅਸਾਮ 'ਚ ਭਰ ਕੇ ਲੈ ਕੇ ਆਉਂਦੇ ਆ। ਉਹ ਇੱਥੇ ਆ ਕੇ ਚੰਡੀਗੜ੍ਹ, ਹਰਿਆਣਾ, ਪੰਜਾਬ ਦੇ ਕਈ ਏਰੀਆ ਦੇ ਵਿੱਚ ਕੁੜੀਆਂ ਤੋਂ ਧੰਦਾ ਕਰਾਉਂਦੇ ਆ। ਉੱਥੇ ਐਫੀਡੇਵਿਟ ਲਿਖ ਕੇ ਦਿੰਦੇ ਆ ਵੀ ਅਸੀਂ ਉੱਥੇ ਉਹਨਾਂ ਕੋਲੋਂ ਘਰੇ ਕੰਮ ਕਰਾਵਾਂਗੇ। ਅਸਾਮ 'ਚ ਹੀ ਹੁੰਦਾ ਇਹਦਾ ਮਤਲਬ ਉੱਥੇ ਕੋਈ ਹੈ ਹੀ ਨਹੀਂ ਗਾ ਬਾਬੂ ਰਾਜ।
ਨਹੀਂ, ਸਾਰੇ ਸਾਰੇ ਹੁੰਦਾ ਜੀ, ਪੰਜਾਬ 'ਚ ਵੀ ਹੁੰਦਾ। ਹੋ ਸਕਦਾ ਜੀ ਪੰਜਾਬ ਦੀ ਕੋਈ ਸਰਕਾਰ ਹੈ ਜਾਂ ਹਰਿਆਣੇ ਦੀ ਸਰਕਾਰ ਹੈ, ਰਾਜਸਥਾਨ ਦੀ ਸਰਕਾਰ ਹੈ, ਜੇ ਉਹਦੀ ਘੋਖ ਪੜਤਾਲ ਕਰਨ, ਉੱਥੋਂ ਤੱਕ ਕੋਈ ਜਾਂਦਾ ਨਹੀਂ।
ਜਾਂਦਾ। ਇਹ ਨਹੀਂ ਬਿੱਲੂ ਜੀ ਵੀ ਮਤਲਬ ਜਦੋਂ ਕੋਈ ਮੰਤਰੀ ਅੰਦਰ ਜਾਂਦਾ ਤਾਂ ਉਹਦੇ ਦੁਆਲੇ ਹੋ ਜਾਂਦੇ, ਪ੍ਰੋਟੋਕੋਲ ਹੈ। ਪ੍ਰੋਟੋਕੋਲ ਕਾਹਦਾ? ਉਹਨਾਂ ਨੂੰ ਡਰਾ ਕੇ ਰੱਖਿਆ ਜਾਂਦਾ ਵੀ ਜੇ ਦੱਸਿਆ ਤੁਹਾਡੇ ਨਾਲ ਆਹ ਹਾਲਤ ਹੋਊਗੀ। ਹੋ ਸਕਦਾ ਪੰਜਾਬ 'ਚ ਵੀ ਹੁੰਦਾ ਹੋਵੇ ਇਹ ਕੰਮ ਧੰਦਾ ਚੱਲਦਾ ਹੋਵੇ।
ਨਹੀਂ, ਮੈਂ ਤੁਹਾਡੇ ਇੱਥੇ ਗੱਲ ਟੋਕਦਾ ਵੀ ਪੰਜਾਬ ਦੇ ਵਿੱਚ ਵੀ ਰੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਜੇਲ੍ਹਾਂ ਦੇ ਵਿੱਚ, ਕੀ ਲੇਡੀਜ਼ ਤੋਂ ਜਿਵੇਂ ਜੱਜ ਜਾਂਦੇ ਆ ਉਹ ਤੋਂ ਪਤਾ ਕੀਤਾ ਜਾਵੇ, ਕਿਉਂਕਿ ਪੁਲਿਸ ਤਾਂ ਡਰਦੇ ਵਿਚਾਰੇ ਕੋਈ ਬੋਲਦੇ ਹੀ ਨਹੀਂ ਹੈਗਾ ਉੱਥੇ। ਜੇਲ੍ਹ ਸੁਪਰਡੈਂਟ ਆ, ਕੱਲ੍ਹ ਨੂੰ ਰੋਟੀ ਬੰਦ ਕਰ ਦੂ ਉਹਨਾਂ ਦੀ। ਇਹ ਤਾਂ ਜੱਜ ਸਾਹਿਬਾਨ ਜਾਂ ਕੋਈ ਨੇਤਾ ਹੈਗਾ ਉਹ ਜਾਣ ਉੱਥੇ ਪਤਾ ਕਰਨ ਭਾਈ ਤੁਹਾਡੇ ਨਾਲ ਕੋਈ ਧੱਕਾ ਤਾਂ ਨਹੀਂ ਹੁੰਦਾ।
ਹੂੰ
ਹੋ ਸੌ ਪਰਸੈਂਟ ਹੁੰਦਾ ਹੋਊਗਾ। ਇਹ ਜਨਾਨੀਆਂ ਬੋਲਦੀਆਂ ਨੇ ਵਿਚਾਰੇ ਡਰਦੀਆਂ, ਬਾਹਰ ਆ ਕੇ ਕੀ ਪਤਾ ਕੀ ਹੋਈ ਜਾਂਦਾ। ਬੰਦਿਆਂ ਨਾਲ ਵੀ ਬਥੇਰੇ ਗਲਤ ਕੰਮ ਹੁੰਦੇ ਨੇ ਜੇਲ੍ਹਾਂ 'ਚ। ਇਹ ਇੱਕ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਪੰਜਾਬ ਵਾਸਤੇ ਵੀ ਹੈ। ਪੰਜਾਬ ਦੇ ਜਿਹੜੇ ਆਫੀਸਰ ਨੇ, ਜਿਹੜੀਆਂ ਲੌਬੀਆਂ ਇਹਨਾਂ ਨੂੰ ਕੰਟਰੋਲ ਕਰਦੀਆਂ ਨੇ ਜੇਲ੍ਹਾਂ ਨੂੰ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਇਕੱਲੇ ਇਕੱਲੇ ਬੰਦੇ ਨੂੰ ਸਾਈਡ 'ਤੇ ਬੁਲਾ ਕੇ, ਇਕੱਲੀ ਇਕੱਲੀ ਜਨਾਨੀ ਨੂੰ ਲੇਡੀਜ਼ ਅਫਸਰ ਲਾ ਕੇ ਪਤਾ ਕਰਦੇ ਭਈ ਤੁਹਾਡੇ ਨਾਲ ਕੋਈ ਮਾਨਸਿਕ ਤੌਰ 'ਤੇ ਜਾਂ ਕੋਈ ਸੈਕਸ ਸੰਬੰਧ ਤਾਂ ਨਹੀਂ ਬਣਦੇ। ਇਹ ਬਿਲਕੁਲ ਹੀ ਨਿਕਲਣਗੇ ਤੁਸੀਂ ਇੱਥੇ, ਇਹ ਬਹੁਤ ਵੱਡਾ ਇੱਕ ਉਹ ਹੈ।
ਨਹੀਂ, ਉਹਦੇ ਵਿੱਚ ਇਹ ਵੀ ਤੁਹਾਡੀ ਗੱਲ ਵੱਡੀ ਕਰਦੇ ਜੀ, ਠੀਕ ਹੈ ਵੀ ਜਿਹੜੀਆਂ ਲੇਡੀਜ਼ ਬੰਦ ਨੇ ਜੇਲ੍ਹਾਂ ਦੇ ਵਿੱਚ, ਉਹਨਾਂ ਦੇ ਜਿਹੜਾ ਹੈਗਾ ਆਪਣਾ ਜਿਹੜੀ ਗਾਰਡ ਹੈਗੀ ਉਹ ਲੇਡੀਜ਼ ਕੋਲੇ ਲੇਡੀਜ਼ ਹੋਣੀ ਚਾਹੀਦੀ ਹੈ, ਬੰਦੇ ਦਾ ਤਾਂ ਮਤਲਬ ਹੀ ਨਹੀਂ ਉੱਥੇ ਜਾਣ ਦਾ। ਇਹ ਵੀ ਹੈ ਨਾ ਸਭ ਤੋਂ ਵੱਡੀ ਗੱਲ। ਅਤੇ ਦੂਸਰੀ ਗੱਲ, ਜਿਹੜੇ ਹੁਣ ਬੱਚੇ ਪੈਦਾ ਹੋ ਗਏ ਅਤੇ ਉਹ ਉਹਨਾਂ ਦੇ ਨਾਲ ਹੀ ਓਨਾ ਚਿਰ ਜੇਲ੍ਹ ਕੱਟਣਗੇ। ਮੰਨ ਲਓ ਵੀ ਉਹ ਤਿੰਨ ਸਾਲਾਂ ਨੂੰ ਆਉਂਦੀਆਂ, ਚਾਰ ਸਾਲਾਂ ਨੂੰ ਆਉਂਦੀਆਂ, ਦੋ ਸਾਲਾਂ ਨੂੰ ਆਉਂਦੀਆਂ, ਤਾਂ ਉਹ ਬੱਚੇ ਓਨਾ ਚਿਰ ਬਿੱਲੂ ਜੀ ਨਾਲ ਜੇਲ੍ਹ ਕੱਟਣਗੇ। ਉਹਨਾਂ ਦਾ ਕੀ ਕਸੂਰ ਹੈ ਜੀ? ਫਿਰ ਉਹਨਾਂ ਦੀ ਮਾਨਸਿਕਤਾ ਜੇਲ੍ਹ ਵਾਲੀ ਬਣੂਗੀ, ਕੀ ਉਹ ਗਰੋਥ ਕਰਨਗੇ?
ਉਹ ਤਾਂ ਨੈਚੁਰਲੀ ਗੱਲ ਹੈ, ਕਿਉਂਕਿ ਉਹ ਕ੍ਰਿਮੀਨਲ ਕਿਸਮ ਦੇ ਬਣਨਗੇ ਨਾ ਬੱਚੇ।
ਹਾਂ ਹਾਂ, ਨਹੀਂ ਉੱਥੇ ਪਬਲਿਕ ਨਹੀਂ ਮਿਲਦੀ ਖੇਡਣ ਵਾਸਤੇ।
ਉਹਨਾਂ ਦਾ ਭਵਿੱਖ, ਹਾਂ, ਖੇਡਣ ਵਾਸਤੇ ਪਬਲਿਕ ਨਹੀਂ ਮਿਲਦੀ ਉਹਨਾਂ ਨੂੰ, ਉਹੋ ਜਿਹਾ ਮਾਹੌਲ ਨਹੀਂ ਮਿਲਦਾ ਹੈਗਾ। ਉੱਥੇ ਤਾਂ ਮਾਰ ਲਓ, ਕੁੱਟ ਲਓ, ਗਾਲਾਂ ਕੱਢ ਲਓ, ਇਹ ਉਹ ਨਸ਼ਾ ਪੱਤਾ, ਬੀੜੀਆਂ ਪੀ ਲਓ, ਸਿਗਰਟਾਂ ਪੀ ਲਓ, ਉਹਨਾਂ ਜੇਲ੍ਹਾਂ 'ਚ ਤਾਂ ਇਹ ਕੰਮ ਚੱਲਦਾ ਹੀ ਹੈ।
ਬਿਲਕੁਲ
ਆਪਣੇ ਇਹਨਾਂ ਉਹ ਬੱਚਿਆਂ ਦਾ ਭਵਿੱਖ ਅਤੇ ਲੇਡੀਜ਼ ਦਾ ਭਵਿੱਖ ਤਾਂ ਉਹਨਾਂ ਨੇ ਖਤਰੇ 'ਚ ਪਾਤਾ ਨਾ। ਇੱਕ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ ਇਹ। ਇੰਡੀਆ ਦੇ ਪ੍ਰਾਈਮ ਮਿਨਿਸਟਰ ਨੂੰ, ਇੰਡੀਆ ਦੇ ਜਿਹੜੇ ਵੱਡੇ ਲੋਕ ਨੇ ਕੰਟਰੋਲ ਕਰਦੇ ਆ, ਇਹ ਇਹਨਾਂ ਨੂੰ ਦੇਖਣਾ ਚਾਹੀਦਾ। ਇਹ ਤਾਂ ਬਹੁਤ ਵੱਡਾ ਇੱਕ ਬਹੁਤ ਵੱਡੀ ਬਲੰਡਰ ਗਲਤੀ ਹੈ।
ਨਹੀਂ, ਗਲਤੀ ਨਹੀਂ ਇਹਨੂੰ ਕਹਿ ਸਕਦੇ ਜੀ, ਗਲਤੀ ਤਾਂ ਮਾਫ਼ ਕਰਨ ਯੋਗ ਹੁੰਦੀ ਹੈ, ਗੁਨਾਹ ਕੀਤਾ ਹੋਇਆ ਇਹਦੇ 'ਚ।
ਹੂੰ
ਇਹ ਬੰਦਿਆਂ ਨੂੰ ਨਾਲ ਦੀ ਨਾਲ ਟਰਾਇਲ ਚਲਾ ਕੇ, ਪਰਚਾ ਦਰਜ ਕਰਕੇ ਟਰਾਇਲ ਚਲਾ ਕੇ ਨਾਲ ਦੀ ਨਾਲ ਹਫ਼ਤੇ ਦੇ ਵਿੱਚ ਸਜ਼ਾ ਦੇ ਕੇ ਉਹਦੇ ਵਿੱਚ ਜੇਲ੍ਹ 'ਚ ਹੀ ਬੰਦ ਕਰਨਾ ਚਾਹੀਦਾ ਅਤੇ ਨਾਲ ਉਹਨਾਂ ਦਾ ਡੀ ਐਨ ਏ ਟੈਸਟ ਕਰਾਉਣਾ ਚਾਹੀਦਾ ਵੀ ਕਿਹਦੇ ਕਿਹਦੇ ਆ, ਜਿਹਤੇ ਸ਼ੱਕ ਹੈ ਸਭ ਦਾ ਬਲੱਡ ਲੈਣ। ਅਤੇ ਹੁਣ
ਨਹੀਂ, ਮੈਂ ਤੁਹਾਨੂੰ ਇੱਥੇ ਗੱਲ ਇਹ ਕਹਿਣਾ ਵੀ ਜਿਹੜੇ ਬੱਚਿਆਂ ਨੇ ਜਨਮ ਲਿਆ ਉਹਨਾਂ ਨੂੰ ਜੇਲ੍ਹ 'ਚ ਤਾਂ ਰੱਖ ਲੈ ਕੇ ਉਹਨਾਂ ਦੇ ਭਵਿੱਖ ਨੂੰ ਸਵਾਰਨ ਖਾਤਰ ਸਰਕਾਰ ਬਾਹਰ ਕੱਢੇ ਉਹਨਾਂ ਨੂੰ, ਉੱਥੇ ਕਿਸੇ ਚੰਗੇ ਹੋਸਪਿਟਲਾਂ 'ਚ ਦਵਾਈਆਂ ਤੋਂ ਉਹਨਾਂ ਨੇ ਉਹਨਾਂ ਨੂੰ ਇੰਤਜ਼ਾਮ ਕਰਾਉਣ, ਉਹਨਾਂ ਨੂੰ ਦਵਾਈਆਂ ਦਵਾਉਣ, ਉਹਨਾਂ ਨੂੰ ਕਢਾਉਣ, ਕਿਸੇ ਹੋਸਟਲਾਂ 'ਚ ਰੱਖਣ ਬੱਚਿਆਂ ਨੂੰ। ਉਹਦਾ ਭਵਿੱਖ ਤਾਂ ਉਹਨਾਂ ਦਾ ਤਾਂ ਉਹ ਕਰਨ, ਆਉਣ ਵਾਲੇ ਬੱਚਿਆਂ ਦਾ ਭਵਿੱਖ ਤਾਂ ਖਤਰੇ 'ਚ ਨਾ ਨਾ ਪਾਉਣ ਨਾ ਸਰਕਾਰ। ਇਹ ਕਹਿ ਰਿਹਾ ਮੈਂ, ਇੱਕ ਇੱਕ ਚਿੰਤਾ ਦਾ ਵਿਸ਼ਾ ਹੈ।
ਨਹੀਂ ਬਿੱਲੂ ਜੀ, ਗੱਲ ਇਹ ਹੈ ਨਾ ਵੀ ਉਹ ਉਹਨਾਂ 'ਚ ਨਹੀਂ ਰੱਖ ਸਕਦੇ ਸਾਡੇ ਕਾਨੂੰਨ ਮੁਤਾਬਕ। ਜਿਹੜਾ ਹੁਣ ਬੱਚਾ ਉਹ ਗੈਰ ਸੰਬੰਧਾਂ ਤੋਂ ਹੋਇਆ, ਉਹ ਜਿਹੜੀ ਲੇਡੀਜ਼ ਦੇ ਬੱਚਾ ਹੋਇਆ ਬਿੱਲੂ ਜੀ, ਫਿਰ ਉਹਦਾ ਹੁਣ ਦੁੱਧ ਤਾਂ ਉਹਨੂੰ ਚਾਹੀਦਾ ਨਾ ਜੀ।
ਹੂੰ
ਤੇ ਉਹ ਤੋਂ ਵਾਂਝਾ ਤਾਂ ਕਰ ਨਹੀਂ ਸਕਦੇ। ਜਿਹੜੇ ਲੇਡੀਜ਼ ਕੋਲੇ ਬੱਚਾ ਹੋਇਆ, ਲੇਡੀਜ਼ ਤਾਂ ਅੰਦਰ ਹੈਗੀ ਹੈ, ਮਰਦ ਤਾਂ ਚਲਿਆ ਗਿਆ ਉਹਦਾ ਸੀਮਨ ਪਾ ਕੇ ਤੇ ਪ੍ਰੈਗਨੈਂਸੀ ਹੋ ਗਈ ਤੇ ਬੱਚਾ ਹੋ ਗਿਆ, ਤੇ ਜਿਹੜਾ ਮਤਲਬ ਬੱਚਾ ਹੋ ਗਿਆ ਉਹ ਬੱਚਾ ਵੀ ਅੰਦਰ ਹੈ, ਲੇਡੀਜ਼ ਵੀ ਅੰਦਰ ਹੈ, ਤੇ ਬੱਚੇ ਨੂੰ ਡਾਈਟ ਵੀ ਚਾਹੀਦੀ ਹੈ।
ਹੂੰ
ਤੇ ਬਾਹਰ ਜੀ ਉਹਦਾ ਹੁਣ ਕ੍ਰਿਮੀਨਲ ਬੰਦੇ ਦੀ ਤਾਂ ਕੋਈ ਮੁਲਾਕਾਤ ਨਹੀਂ ਕਰਨ ਆਉਂਦਾ, ਕ੍ਰਿਮੀਨਲ ਬੰਦੇ ਕੋਲੇ ਕੋਈ ਸਮਾਨ ਨਹੀਂ ਫੜਾਉਣ ਆਉਂਦਾ, ਕ੍ਰਿਮੀਨਲ ਬੰਦੇ ਨੂੰ ਘਰੇ ਨਹੀਂ ਵੜਦਾ, ਉਹਦੇ ਬੱਚਿਆਂ ਦੀ ਪਰਵਰਿਸ਼ ਬਾਹਰ ਕੌਣ ਕਰੂ?
ਨਹੀਂ, ਇੱਥੇ ਇੱਕ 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 ਬਹੁਤ ਮੱਖਣ ਜੀ, ਇੱਥੇ ਇੱਕ ਬਹੁਤ ਵੱਡਾ ਸਵਾਲ ਪੈਦਾ ਹੁੰਦਾ, ਜੇ ਇਹ ਕੰਮ ਤਾਂ ਹੋ ਗਿਆ, ਨਾ ਡੀ ਜੀ ਪੀ, ਨਾ ਆਈ ਆਈ ਜੀ, ਨਾ ਐਸ ਐਸ ਪੀ, ਜਿਹੜੇ ਉੱਥੋਂ ਦੇ ਅਸਾਮ ਦੇ ਆਫੀਸਰ ਨੇ, ਉਹ ਜਮੀ ਸੁੱਤੇ ਪਿਆ ਵੀ ਐਡਾ ਵੱਡਾ ਕੰਮ ਹੋਈ ਜਾਂਦਾ ਉੱਥੇ।
ਨਹੀਂ, ਪਰਚਾ ਦਰਜ ਹੋਣਾ ਚਾਹੀਦਾ। ਜੇਲ੍ਹ ਸੁਪਰਡੈਂਟ ਦੇ ਨਾਂ ਤੇ ਬਣਾਉਣ ਬਾਕਾਇਦਾ ਉਹਨਾਂ ਦੇ ਆਧਾਰ ਆਪਣੇ ਜਨਮ ਪੱਤਰੀ ਕਾਰਡ।
ਨਹੀਂ, ਕੱਲਾ ਇਹ 'ਚ ਜੇਲ੍ਹ ਸੁਪਰਡੈਂਟ ਥੋੜ੍ਹਾ ਉਹ ਕਰ ਰਹੇ ਤੁਸੀਂ, ਕੱਲਾ ਜੇਲ੍ਹ ਸੁਪਰਡੈਂਟ ਨੂੰ ਹੀ ਟਾਰਗੇਟ ਕਰਦੇ ਹੋ। ਜੇਲ੍ਹ ਸੁਪਰਡੈਂਟ ਦੇ ਉੱਪਰ ਵੀ ਤਾਂ ਅਫਸਰ ਹੈਗੇ ਆ, ਉਹ ਵੀ ਉਹਨੂੰ ਜਮੀ ਸੁੱਤੇ ਪਿਆ। ਕੱਲਾ ਜੇਲ੍ਹ ਸੁਪਰਡੈਂਟ ਨੂੰ ਨਾ ਆਪਾਂ ਟਾਰਗੇਟ ਕਰੀਏ ਜੀ।
ਨਹੀਂ ਨਹੀਂ, ਜੇਲ੍ਹ ਸੁਪਰਡੈਂਟ ਨੂੰ ਟਾਰਗੇਟ ਇਸ ਕਰਕੇ ਕਰਦੇ ਆ ਵੀ ਜੇਲ੍ਹ ਸੁਪਰਡੈਂਟ ਹੋ ਸਕਦਾ ਉਹਨਾਂ ਦੇ ਉੱਤੇ ਵਿਕਿਆ ਹੋਵੇ, ਸਕੈਂਡਲ ਉੱਪਰਲੇ ਚਲਾਉਂਦੇ ਹੋਣ, ਫਿਰ ਉਹ ਨਾ ਉਜਾਗਰ ਕਰੇ।
ਨਹੀਂ, ਫਿਰ ਉਹ ਨਾ ਉਜਾਗਰ ਕਰੇ ਉਹਨਾਂ ਦੇ, ਹਾਂ, ਨਾ ਉਜਾਗਰ ਕਰੇ ਵੀ ਆਹ ਬੰਦੇ ਨੇ ਐਡਾ ਵੱਡਾ, ਮਤਲਬ ਕਿ ਤੁਸੀਂ ਕਿਸੇ ਦੀ ਜ਼ਿੰਦਗੀਆਂ ਨੂੰ ਖਿਲਵਾੜ ਕਰ ਰਹੇ ਹੋ, ਲੇਡੀਜ਼ ਦੀ ਜ਼ਿੰਦਗੀ ਖਰਾਬ ਕਰਤੀ, ਕੱਲ੍ਹ ਨੂੰ ਉਹਨਾਂ ਦੇ ਘਰ ਵਾਲਿਆਂ ਨੇ ਨਹੀਂ ਵਸਾਉਣੀਆਂ।
ਹਾਂ, ਆਪਾਂ ਇਹ ਗੱਲ ਕਹਿੰਦੇ ਆ ਅੱਜ।
ਚਲੋ ਕ੍ਰਾਈਮ ਤਾਂ ਕਿਸੇ ਤੋਂ, ਗਲਤੀ ਤਾਂ ਕਿਸੇ ਤੋਂ ਵੀ ਹੋ ਸਕਦੀ ਹੈ।
ਬਿਲਕੁਲ।
ਇੱਥੇ ਇੱਕ ਸਵਾਲ ਪੈਦਾ ਹੁੰਦਾ ਹੈ ਵੀ ਜਿਵੇਂ ਸੁਪਰੀਮ ਕੋਰਟ ਨੇ ਇੱਕ ਰੂਲ ਬਣਾਇਆ ਸੀਗਾ ਵੀ ਦੋ ਸਾਲ ਦਾ ਜਦੋਂ ਬੱਚਾ ਹੋ ਜਾਂਦਾ ਹੈ, ਉਹ ਜੇਲ੍ਹ ਦੇ ਵਿੱਚ ਆਪਾਂ ਜਿਵੇਂ ਤੁਸੀਂ ਕਿਹਾ ਗੱਲ ਮੱਖਣ ਜੀ ਵੀ ਜੇਲ੍ਹ ਦੇ ਵਿੱਚ ਸਜ਼ਾ ਤਾਂ ਮਾਂ-ਬਾਪ ਨੂੰ ਹੁੰਦੀ ਹੈ, ਨਾਲ ਬੱਚੇ ਨੂੰ ਕੱਟਣੀ ਪਊ। ਨਹੀਂ ਨਹੀਂ, ਉਹ ਨਹੀਂ ਹੁੰਦਾ ਵੀ ਦੋ ਸਾਲ ਬਾਅਦ ਬੱਚੇ ਨੂੰ ਰਿਲੀਜ਼ ਕਰਨਾ ਪੈਂਦਾ। ਹੁਣ ਰਿਲੀਜ਼ ਤਾਂ ਸੁਪਰੀਮ ਕੋਰਟ ਦੇ ਕਹਿਣ ਤੋਂ ਕਰ ਦੂਗੀ ਕੋ ਮਤਲਬ ਕਿ ਜੇਲ੍ਹ ਵਾਲੇ, ਪਰ ਸਵਾਲ ਇੱਥੇ ਪੈਦਾ ਹੁੰਦਾ ਉਹ ਕਿੱਥੇ ਜਾਣ ਵਿਚਾਰੇ, ਕੌਣ ਉਹਨੂੰ ਅਪਣਾਊਗਾ, ਕੌਣ ਕਰੂਗਾ? ਸਰਕਾਰ ਨੂੰ ਕਿਉਂਕਿ ਕਾਨੂੰਨ ਬਣਾਉਣਾ ਚਾਹੀਦਾ, ਉਹਨਾਂ ਦੇ ਹੋਸਟਲ ਵਗੈਰਾ ਬਣਾ ਕੇ ਉਹਨਾਂ ਨੂੰ ਪੜ੍ਹਾਈ ਦਾ ਇੰਤਜ਼ਾਮ, ਉਹਨਾਂ ਦਾ ਖੇਡਣ ਦਾ ਇੰਤਜ਼ਾਮ, ਉਹਨਾਂ ਨੂੰ ਕਿਸੇ ਵਿਚਾਰੇ ਨੂੰ ਉਹਦੇ ਭਵਿੱਖ ਨੂੰ ਸਵਾਰਨ ਵਾਸਤੇ ਸਰਕਾਰਾਂ ਨੂੰ ਵੱਡੇ ਕਾਨੂੰਨ ਬਣਾਉਣੇ ਚਾਹੀਦੇ ਆ। ਹਾਂ, ਇਹ 'ਚ ਇੱਕ ਪੰਜਾਬ ਸਰਕਾਰ ਨੇ ਬਹੁਤ ਵੱਡੀ ਕਿਰਾ ਇੱਕ ਕਦਮ ਕੀਤਾ ਸੀਗਾ, ਉਹਨਾਂ ਦੇ ਪਤੀਆਂ ਨੂੰ ਕੁਆਟਰ ਪਾ ਕੇ ਦਿੱਤੇ ਸੀ, ਪਰ ਉਹ ਲਾਗੂ ਨਹੀਂ ਹੋ ਸਕਦੇ ਸਕੇ ਹੈਗੇ।
ਜਿਹੜੀ ਬਿੱਲੂ ਜੀ ਤੁਸੀਂ ਦੋ ਸਾਲ ਦੀ ਕਹਿੰਦੇ ਹੋ ਨਾ ਜੀ ਵੀ ਦੋ ਸਾਲ ਬਾਅਦ ਸੁਪਰੀਮ ਕੋਰਟ ਰੱਖ ਨਹੀਂ ਸਕਦੀ, ਦੋ ਸਾਲ ਤਾਂ ਬੱਚਾ ਫਿਰ ਕੈਦ ਕੱਟ ਗਿਆ ਨਾ। ਤੇ ਇਹਦੇ ਵਿੱਚ ਜਿਹੜੀ ਤੁਹਾਡੀ ਗੱਲ ਵੱਡੀ ਕਰਦੇ ਹਾਂ, ਪੰਜਾਬ ਸਰਕਾਰ ਨੇ ਕੁਆਟਰ ਬਣਾਏ ਸੀ, ਉੱਥੇ ਪਤੀਆਂ ਨੂੰ ਵੀ ਰੱਖਿਆ ਜਾਵੇ ਤੇ ਨਾਲ ਉਹਦਾ ਪਰਿਵਾਰ ਹੈ ਜਿਹੜਾ ਉਹ ਰਹਿ ਸਕਦਾ ਤੇ ਵੀ ਆਪਣੀ ਨਾਲ ਉਹ ਸਜ਼ਾ ਕੱਟ ਸਕਦੇ ਆ। ਉਹਨੂੰ ਪੰਜਾਬ ਸਰਕਾਰ ਸਾਡੀ ਨੇ ਲਾਗੂ ਨਹੀਂ ਕੀਤਾ। ਤੇ ਅਸੀਂ ਤਾਂ ਇਕੱਲੀ ਪੰਜਾਬ ਨੂੰ ਨਹੀਂ ਕਹਿੰਦੇ, ਪੂਰੇ ਹਿੰਦੁਸਤਾਨ ਭਾਰਤ ਦੇ ਜਿੰਨੀਆਂ ਹੈਗੇ ਆਪਣੇ ਸਟੇਟਾਂ, ਤੇ ਉਹਦੇ ਵਿੱਚ ਸਾਰਿਆਂ 'ਤੇ ਇਹ ਲਾਗੂ ਹੋਣਾ ਚਾਹੀਦਾ ਵੀ ਚਲੋ ਆਪਦੀ ਸਜ਼ਾ ਬੰਦਾ ਕੱਟ ਰਿਹਾ ਤੇ ਨਾਲ ਉਹਦਾ ਪਰਿਵਾਰ ਹੈਗਾ ਉਹਨੂੰ ਰਹਿਣਾ ਚਾਹੀਦਾ। ਤੇ ਅੱਜ ਜਿਹੜਾ ਸਾਡਾ ਮੁੱਖ ਵਿਸ਼ਾ ਸੀਗਾ ਜੀ ਵੀ ਅਸਾਮ ਦੇ ਵਿੱਚ ਜਿਹੜੇ ਜੇਲ੍ਹ ਦੇ ਵਿੱਚ ਬੱਚੇ ਪੈਦਾ ਹੋਏ ਇੱਕ ਸੌ ਛਿਆਨਵੇਂ, ਜਿਨ੍ਹਾਂ ਦਾ ਕੋਈ ਮਾਂ-ਬਾਪ ਨਹੀਂ ਸੀਗਾ ਤੇ ਗੈਰ ਸੰਬੰਧਾਂ ਕਾਰਨ ਹੋ ਗਏ, ਤੇ ਉਹਦੇ 'ਤੇ ਅਸੀਂ ਅੱਜ podcast ਕੀਤਾ ਹੈ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ, ਲਾਈਕ ਕਰਨਾ ਤੇ ਜੋ ਕਮੈਂਟ ਕਰਨਾ, ਤੇ ਧੰਨਵਾਦ।
ਲਾਈਕ ਤੇ ਸ਼ੇਅਰ ਕਰਿਓ। ਧੰਨਵਾਦ, Thank you sir.